ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਇੱਥੋਂ ਕਥਾ ਸ਼ੁਰੂ ਕਰਨ ਲੱਗੇ ਹਾਂ। ਭਾਈ ਸਾਹਿਬ ਨੇ ਦੋਨੋਂ ਮਾਤਾਵਾਂ ਨੂੰ ਦਿੱਲੀ ਪਹੁੰਚਾਉਣਾ। ਭਾਈ ਕੇਸਰ ਸਿੰਘ ਛੀਂਬਰ ਦੀ ਲਿਖਤ ਮੁਤਾਬਕ ਦਸ਼ਮੇਸ਼ ਪਿਤਾ ਜੀ ਨੇ 15 ਮੱਘਰ 1762 ਬਿਕਰਮੀ ਨੂੰ ਸ੍ਰੀ ਅਨੰਦਪੁਰ ਸਾਹਿਬ ਤਿਆਗ ਦਿੱਤਾ। ਗੁਰੂ ਪ੍ਰਣਾਲੀ ਭਾਈ ਗੁਲਾਬ ਸਿੰਘ, ਅੱਜ ਦੇ ਲਿਖਾਰੀ ਅਤੇ ਪ੍ਰੋਫੈਸਰ ਸਾਹਿਬ ਸਿੰਘ ਜੀ ਦੀ ਲਿਖਤ ਬਾਣੀਆਂ ਕਹਾਣੀਆਂ ਮੁਤਾਬਕ ਅਤੇ ਇਤਿਹਾਸਕ ਸਿੱਖ ਨਾਰੀਆਂ ਦੇ ਹਵਾਲੇ ਅਨੁਸਾਰ 20 ਦਸੰਬਰ 1704 ਦੀ ਈਸਵੀ ਮੁਤਾਬਕ 6-7 ਪੋਹ ਸੰਮਤ 1761 ਈਸਵੀ ਦੀ ਰਾਤ ਸਾਹਿਬ ਕਲਗੀਧਰ ਜੀ ਨੇ ਸ੍ਰੀ ਅਨੰਦਪੁਰ ਸਾਹਿਬ ਜੀ ਸਦਾ ਲਈ ਛੱਡ ਦਿੱਤਾ। ਉਸ ਸਮੇਂ 500 ਸਿੰਘ ਆਪ ਜੀ ਨਾਲ ਸਨ। ਵਰਖਾ ਕਰਕੇ ਸਰਸਾ ਨਦੀ ਅੱਗੇ ਜ਼ੋਰਾਂ 'ਤੇ ਸੀ। ਪਿੱਛੇ ਵੈਰੀ ਆਪਣੇ ਸਾਰੇ ਕੌਲ ਇਕਰਾਰ ਭੁੱਲ ਕੇ ਫੌਜ ਲੈ ਕੇ ਚੜ੍ਹੇ ਆ ਰਹੇ ਸਨ। ਸੈਂਕੜੇ ਸਿੰਘਾਂ ਵਿੱਚੋਂ ਲੱਖਾਂ ਵੈਰੀਆਂ ਨਾਲ ਟਾਕਰਾ ਕਰਦੇ 40 ਸਿੰਘ ਹੀ ਬਾਕੀ ਬਚੇ, ਜੋ ਕਿ ਸ੍ਰੀ ਚਮਕੌਰ ਸਾਹਿਬ ਦੇ ਯੁੱਧ ਵਿੱਚ ਸ਼ਹੀਦ ਹੋ ਗਏ। ਸਰਸਾ ਪਾਰ ਹੁੰਦੇ ਹੀ ਗੁਰੂ ਜੀ ਦਾ ਪਰਿਵਾਰ ਤਿੰਨ ਹਿੱਸਿਆਂ ਵਿੱਚ ਵੰਡਿਆ ਗਿਆ। ਇਸੇ ਹੀ ਭਿਆਨਕ ਸਮੇਂ ਵਿੱਚ ਸਰਸਾ ਦੇ ਕਿਨਾਰੇ ਔਰੰਗਜ਼ੇਬ ਵੱਲੋਂ ਭੇਜੇ ਹੋਏ ਦੋ ਸਿੱਖ ਭਾਈ ਧੰਨਾ ਸਿੰਘ, ਭਾਈ ਜਵਾਹਰ ਸਿੰਘ ਦਸ਼ਮੇਸ਼ ਗੁਰੂ ਜੀ ਨੂੰ ਮਿਲ ਪਏ। ਗੁਰੂ ਜੀ ਨੂੰ ਇਹਨਾਂ ਦੋਨਾਂ ਸਿੰਘਾਂ ਰਾਹੀਂ ਸੁਨੇਹਾ ਮਿਲਿਆ ਕਿ ਤੁਸੀਂ ਗੱਲਬਾਤ ਲਈ ਆਪਣੇ ਪ੍ਰਤੀਨਿਧ ਭੇਜੋ। ਸਤਿਗੁਰੂ ਦਸ਼ਮੇਸ਼ ਪਿਤਾ ਜੀ ਨੇ ਮੁਗਲ ਸਰਕਾਰ ਨਾਲ ਗੱਲਬਾਤ ਕਰਨ ਲਈ ਭਾਈ ਧੰਨਾ ਸਿੰਘ ਜੀ ਤੇ ਭਾਈ ਜਵਾਹਰ ਸਿੰਘ ਜੀ ਨਾਲ ਦੋਨੇ ਮਾਤਾਵਾਂ ਨੂੰ ਭਾਈ ਮਨੀ ਸਿੰਘ ਜੀ ਤੇ ਭਾਈ ਬਾਬਾ ਦੀਪ ਸਿੰਘ ਜੀ ਨਾਲ ਦਿੱਲੀ ਭੇਜਿਆ। ਬਹੁਤ ਸਾਰਾ ਜਾਨੀ ਮਾਲੀ ਨੁਕਸਾਨ, ਬਹੁਤ ਸਾਰੇ ਅਮੋਲਕ ਹਸਤ ਲਿਖਤ ਗ੍ਰੰਥ ਸਰਸਾ ਦੇ ਤੇਜ਼ ਪਾਣੀ ਦੇ ਵਹਾਅ ਦੀ ਭੇਟ ਚੜ੍ਹ ਗਏ। ਖਾਲਸਾ ਪੰਥ ਤੇ ਲਾਹੌਰ ਸ਼ਹਿਰ ਹਰੀ ਰਾਮ ਗੁਪਤਾ ਅਤੇ ਲਲਕਾਰ ਦੇ ਸਾਹਿਬਜ਼ਾਦੇ ਅਤੇ ਦਸ਼ਮੇਸ਼ ਯਾਤਰਾ ਇਤਿਆਦਿਕ ਇਤਿਹਾਸਕ ਪੁਸਤਕਾਂ ਦੇ ਹਵਾਲਿਆਂ ਅਨੁਸਾਰ ਮਾਤਾ ਸੁੰਦਰ ਕੌਰ ਜੀ ਅਤੇ ਸਾਹਿਬ ਕੌਰ ਜੀ ਦੋਨੋਂ ਮਾਤਾਵਾਂ ਭਾਈ ਮਨੀ ਸਿੰਘ ਜੀ ਅਤੇ ਬਾਬਾ ਦੀਪ ਸਿੰਘ ਜੀ ਨਾਲ ਸਰਸਾ ਪਾਰ ਕਰਕੇ ਰੋਪੜ ਇੱਕ ਪ੍ਰੇਮੀ ਦੇ ਘਰ ਠਹਿਰੇ ਕਿ 21 ਦਸੰਬਰ 1704 ਈਸਵੀ ਨੂੰ ਦਿੱਲੀ ਲਈ ਇੱਕ ਬੈਲ ਗੱਡੀ ਵਿੱਚ ਬੈਠ ਕੇ ਰੋਪੜ ਤੋਂ ਜਥੇਦਾਰ ਸੰਤ ਬਾਬਾ ਨਿਹਾਲ ਸਿੰਘ ਹਰੀਆਂ ਵੇਲਾਂ ਵਾਲੇ ਦੇ ਦੱਸਣੇ ਅਨੁਸਾਰ ਇਹ ਮਾਤਾਵਾਂ ਨਾਹਨ ਦੇ ਰਾਜਾ ਮੇਦਨੀ ਪ੍ਰਕਾਸ਼ ਕੋਲ ਕੁਝ ਸਮਾਂ ਠਹਿਰੇ। ਇੱਥੋਂ ਫੇਰ ਦਿੱਲੀ ਪਹੁੰਚ ਗਈਆਂ। ਇਹਨਾਂ ਨਾਲ ਮਾਤਾਵਾਂ ਦੀਆਂ ਦੋ ਟਹਿਲਣਾਂ ਬੀਬੀ ਭਾਗੋ ਅਤੇ ਬੀਬੀ ਬੀਬੋ। ਇਹਨਾਂ ਤੋਂ ਇਲਾਵਾ ਭਾਈ ਜਵਾਹਰ ਸਿੰਘ ਤੇ ਭਾਈ ਧੰਨਾ ਸਿੰਘ ਜੀ ਨਾਲ ਗਏ। ਦਸ਼ਮੇਸ਼ ਪਿਤਾ ਜੀ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਬਾਬਾ ਜੁਝਾਰ ਸਿੰਘ ਜੀ ਅਤੇ 40 ਸਿੰਘਾਂ ਨਾਲ 6 ਪੋਹ 1761 ਮੁਤਾਬਕ 20 ਦਸੰਬਰ 1704 ਈਸਵੀ ਦੀ ਰਾਤ ਕੋਟਲਾ ਨਿਹੰਗ ਰੋਪੜ ਰਹੇ। ਮੁਗਲ ਫੌਜ ਸਾਰੀ ਰਾਤ ਪਿੱਛਾ ਕਰਦੀਆਂ ਰਹੀਆਂ। ਸਤਿਗੁਰੂ ਜੀ ਨੇ 7 ਪੋਹ 21 ਦਸੰਬਰ ਨੂੰ ਸ੍ਰੀ ਚਮਕੌਰ ਸਾਹਿਬ ਜੀ ਨੂੰ ਜਾਣ ਦਾ ਫੈਸਲਾ ਕੀਤਾ। ਇੱਥੇ ਚੌਧਰੀ ਬਿਧੀ ਚੰਦ ਦੀ ਗੜ੍ਹੀ ਵਿੱਚ ਠਹਿਰੇ। ਇੱਥੋਂ 10 ਲੱਖ ਮੁਗਲ ਫੌਜ ਨਾਲ 22 ਦਸੰਬਰ 1704 ਦਿਨ ਸ਼ੁੱਕਰਵਾਰ 8 ਪੋਹ 1761 ਬਿਕਰਮੀ ਨੂੰ ਚਮਕੌਰ ਸਾਹਿਬ ਜੀ ਦੀ ਪਾਵਨ ਧਰਤੀ 'ਤੇ ਸੰਸਾਰ ਦਾ ਅਨੋਖਾ ਮਹਾਨ ਯੁੱਧ ਹੋਇਆ, ਜਿਸ ਵਿੱਚ ਦੋਨਾਂ ਵੱਡੇ ਸਾਹਿਬਜ਼ਾਦੇ ਅਤੇ 40 ਸਿੰਘ ਭੁੱਖੇ ਤਿਹਾਏ ਗੜ੍ਹੀ ਵਿੱਚੋਂ ਬੜੀ ਦਲੇਰੀ ਤੇ ਉਤਸ਼ਾਹ ਨਾਲ ਦੁਸ਼ਮਣਾਂ 'ਤੇ ਹਮਲਾ ਕਰਦੇ ਹੋਏ ਰਣ ਭੂਮੀ ਵਿੱਚ ਵੈਰੀ ਦਲ ਦੇ ਆਹੂ ਲਾਹੁੰਦੇ ਹੋਏ ਦੁਸ਼ਮਣਾਂ ਫੌਜਾਂ ਦਾ ਟਾਕਰਾ ਕਰਦੇ ਸ਼ਹੀਦ ਹੋ ਗਏ। 40 ਸਿੰਘ ਅਜਿਹੇ ਸਨ ਜੋ ਗੁਰੂ ਜੀ ਦੇ ਅੰਗ ਸੰਗ ਹੀ ਰਹਿਣਾ ਚਾਹੁੰਦੇ ਸਨ। ਜਿਨ੍ਹਾਂ 40 ਨੇ ਗੁਰੂ ਜੀ ਨਾਲ ਜਿਉਣਾ ਮਰਨ ਦਾ ਪ੍ਰਣ ਕੀਤਾ ਸੀ, ਉਹ ਹੇਠ ਲਿਖੇ ਸਨ: ਭਾਈ ਦਇਆ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਦੇਵਾ ਸਿੰਘ ਜੀ, ਭਾਈ ਰਾਮ ਸਿੰਘ ਜੀ, ਭਾਈ ਟਹਿਲ ਸਿੰਘ ਜੀ, ਭਾਈ ਈਸ਼ਰ ਸਿੰਘ ਜੀ, ਭਾਈ ਫਤਿਹ ਸਿੰਘ ਜੀ, ਭਾਈ ਮਨੀ ਸਿੰਘ ਜੀ ਦੇ ਪੰਜ ਪੁੱਤਰ, ਭਾਈ ਬਚਿੱਤਰ ਸਿੰਘ ਜੀ, ਭਾਈ ਉਦੇ ਸਿੰਘ ਜੀ, ਭਾਈ ਅਨਕ ਸਿੰਘ, ਭਾਈ ਅਜਬ ਸਿੰਘ, ਭਾਈ ਅਜੈਬ ਸਿੰਘ, ਭਾਈ ਮਨੀ ਸਿੰਘ ਦੇ ਦੋ ਭਰਾ, ਭਾਈ ਦਾਨ ਸਿੰਘ, ਭਾਈ ਮਾਨ ਸਿੰਘ, ਭਾਈ ਆਲਮ ਸਿੰਘ ਨੱਚਣ ਪਰਿਵਾਰ, ਭਾਈ ਆਲਮ ਸਿੰਘ ਨੱਚਣਾ, ਭਾਈ ਵੀਰ ਸਿੰਘ, ਵੀਰ ਸਿੰਘ ਭਰਾ, ਭਾਈ ਅਮੋਲਕ ਸਿੰਘ ਪੁੱਤਰ, ਭਾਈ ਮੋਹਕਮ ਸਿੰਘ ਪੁੱਤਰ, ਘੋੜਿਆਂ ਦੀ ਸੇਵਾ ਕਰਨ ਵਾਲੇ, ਭਾਈ ਮਦਨ ਸਿੰਘ, ਭਾਈ ਕਾਠਾ ਸਿੰਘ, ਭਾਈ ਕੋਠਾ ਸਿੰਘ, ਦਿੱਲੀ ਦੇ ਸਿੱਖ, ਭਾਈ ਜੀਵਨ ਸਿੰਘ ਜੈਤਾ, ਭਾਈ ਨਾਨੂ ਸਿੰਘ ਦਿਲਵਾਲੀ ਛੀਂਬਾ ਬ੍ਰਾਹਮਣ ਪਰਿਵਾਰ, ਭਾਈ ਮੁਕੰਦ ਸਿੰਘ ਛੀਬਰ ਪੁੱਤਰ ਭਾਈ ਮਤੀ ਦਾਸ ਸ਼ਹੀਦ, ਭਾਈ ਸਨਮੁਖ ਸਿੰਘ ਦੱਤ, ਭਾਈ ਕਿਰਪਾ ਰਾਮ, ਅੰਮ੍ਰਿਤ ਛਕ ਕੇ ਕਿਰਪਾ ਸਿੰਘ, ਭਾਈ ਦਇਆ ਸਿੰਘ ਪ੍ਰੋਹਤ ਜਾਤੀ ਮੱਲ ਦਾ ਪੁੱਤਰ ਤੇ ਸ਼ਹੀਦ ਭਾਈ ਸਿੰਘਾ ਦਾ ਪੋਤਰਾ। ਹੋਰ ਸਿੱਖੀ ਸਿਦਕ: ਭਾਈ ਖਜ਼ਾਨਾ ਸਿੰਘ, ਭਾਈ ਲਾਲ ਸਿੰਘ ਪਿਸ਼ੌਰੀਆ ਖਜ਼ਾਨਚੀ, ਭਾਈ ਸੁੱਖਾ ਸਿੰਘ, ਭਾਈ ਧੰਨਾ ਸਿੰਘ, ਭਾਈ ਕੇਸਰਾ ਸਿੰਘ, ਭਾਈ ਹੁਕਮ ਸਿੰਘ, ਭਾਈ ਜਵਾਹਰ ਸਿੰਘ, ਭਾਈ ਕੀਰਤ ਸਿੰਘ, ਭਾਈ ਸ਼ਾਮ ਸਿੰਘ, ਭਾਈ ਅਨੰਦ ਸਿੰਘ, ਭਾਈ ਸੰਤ ਸਿੰਘ ਬੰਗੋਸਰੀ, ਭਾਈ ਸੰਗਤ ਸਿੰਘ ਅਰੋੜਾ। ਸਚਿੱਤਰ ਜੀਵਨ ਬਾਬਾ ਦੀਪ ਸਿੰਘ ਜੀ ਦੀ ਲਿਖਤੀ ਡਾਕਟਰ ਅਜੀਤ ਸਿੰਘ ਔਲਖ ਅਨੁਸਾਰ ਮਾਤਾ ਸੁੰਦਰ ਕੌਰ ਜੀ ਤੇ ਮਾਤਾ ਸਾਹਿਬ ਕੌਰ ਜੀ ਨੂੰ ਕਿਲ੍ਹਾ ਖਾਲੀ ਕਰਾਉਣ ਸਮੇਂ ਉਹਨਾਂ ਵਾਸਤੇ ਦੋ ਪਾਲਕੀਆਂ ਤਿਆਰ ਕੀਤੀਆਂ ਗਈਆਂ ਅਤੇ ਰਾਤ ਪੈਂਦਿਆਂ ਹੀ ਦਸ਼ਮੇਸ਼ ਪਿਤਾ ਜੀ ਨੇ ਇਹਨਾਂ ਮਾਤਾਵਾਂ ਨੂੰ ਕਿਲ੍ਹਿਆਂ ਵਿੱਚੋਂ ਬਾਹਰ ਕਢਵਾ ਦਿੱਤਾ। ਪਿਆਰਾ ਸਿੰਘ ਦਾਤਾ ਸਿੱਖ ਸ਼ਹੀਦ ਵਿੱਚ ਲਿਖਦੇ ਹਨ ਕਿ ਸ੍ਰੀ ਅਨੰਦਪੁਰ ਸਾਹਿਬ ਜੀ ਦਾ ਕਿਲ੍ਹਾ ਛੱਡਣ ਸਮੇਂ ਗੁਰੂ ਜੀ ਦੀਆਂ ਧਰਮ ਸਪੁੱਤਨੀਆਂ ਮਾਤਾ ਸੁੰਦਰ ਕੌਰ ਜੀ, ਮਾਤਾ ਸਾਹਿਬ ਕੌਰ ਜੀ ਨੂੰ ਮਰਦਾਵੇਂ ਕੱਪੜੇ ਪਵਾ ਕੇ ਬੜੀ ਮੁਸ਼ਕਲ ਨਾਲ ਦੁਸ਼ਮਣਾਂ ਦੀਆਂ ਨਿਗਾਹਾਂ ਵਿੱਚੋਂ ਬਚਦੇ ਬਚਾਉਂਦੇ ਭਾਈ ਮਨੀ ਸਿੰਘ ਜੀ ਨਾਲ ਦਿੱਲੀ ਭੇਜ ਦਿੱਤਾ। ਉਹਨਾਂ ਦੀ ਰਾਖੀ ਵਾਸਤੇ ਬਾਬਾ ਦੀਪ ਸਿੰਘ ਜੀ ਸ਼ਹੀਦ ਅਤੇ ਭਾਈ ਮਨੀ ਸਿੰਘ ਜੀ ਨੂੰ ਕੁਝ ਸੂਰਮੇ ਬਹਾਦਰ ਸ਼ਾਹ ਨਾਲ ਦੇ ਕੇ ਭੇਜਿਆ ਗਿਆ। ਇਹ ਸਾਰੇ ਬਚਦੇ ਬਚਾਉਂਦੇ ਰੋਪੜ ਪਹੁੰਚ ਗਏ। ਰੋਪੜ ਇੱਕ ਸ਼ਰਧਾਲੂ ਜੋ ਸਿੱਖ ਇਹਨਾਂ ਦਾ ਜਾਣੂ ਸੀ, ਉਸ ਪਾਸ ਰਾਤ ਠਹਿਰੇ। ਉਸ ਸਿੱਖ ਨੇ ਇਹਨਾਂ ਦੀ ਬਹੁਤ ਹੀ ਮਨ ਲਾ ਕੇ ਸੇਵਾ ਕੀਤੀ ਤੇ ਸਵੇਰੇ ਮਾਤਾਵਾਂ ਵਾਸਤੇ ਇੱਕ ਗੜ ਬੈਲ ਤਿਆਰ ਕਰਵਾਈ। ਬਾਬਾ ਦੀਪ ਸਿੰਘ ਤੇ ਭਾਈ ਮਨੀ ਸਿੰਘ ਜੀ ਨੂੰ ਆਪਣਾ ਭੇਸ ਬਦਲ ਕੇ ਅੱਗੇ ਅੱਗੇ ਘੋੜਿਆਂ 'ਤੇ ਸਵਾਰ ਹੋ ਕੇ ਉਹਨਾਂ ਦੋਹਾਂ ਮਾਤਾਵਾਂ ਨੂੰ ਭਾਈ ਜਵਾਹਰ ਸਿੰਘ ਅਤੇ ਭਾਈ ਧੰਨਾ ਸਿੰਘ ਜੀ ਦੀ ਹਵੇਲੀ ਦਿੱਲੀ ਠੀਕ ਠਾਕ ਪਹੁੰਚਾ ਦਿੱਤਾ। ਉਹਨਾਂ ਨੂੰ ਰਾਹ ਵਿੱਚ ਕੋਈ ਵੀ ਕਿਸੇ ਤਰ੍ਹਾਂ ਦੀ ਮੁਸ਼ਕਲ ਨਾ ਆਈ। ਡਾਕਟਰ ਮਹਿੰਦਰ ਕੌਰ ਅਨੁਸਾਰ ਦਸ਼ਮੇਸ਼ ਪਿਤਾ ਜੀ ਨੇ ਸਮੇਂ ਦੀ ਚਾਲ ਨੂੰ ਸਮਝਦਿਆਂ ਹੋਇਆਂ ਦੋ ਸਿੱਖ ਧੰਨਾ ਸਿੰਘ ਤੇ ਜਵਾਹਰ ਸਿੰਘ ਨਾਲ ਦੋਨੋਂ ਮਾਤਾਵਾਂ, ਦੋ ਟਹਿਲਣਾਂ ਬੀਬੋ ਤੇ ਭਾਗੋ ਦੇ ਨਾਲ ਭਾਈ ਮਨੀ ਸਿੰਘ ਜੀ ਨੂੰ ਕਈ ਦਿਨ ਤੁਰਨ ਤੋਂ ਬਾਅਦ ਦਿੱਲੀ ਪਹੁੰਚਾ ਦਿੱਤਾ ਗਿਆ। ਦਸ਼ਮੇਸ਼ ਪਿਤਾ ਜੀ ਦੇ ਆਪਣੇ ਵੱਡੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਸਾਹਿਬਜ਼ਾਦਾ ਜੁਝਾਰ ਸਿੰਘ ਜੀ।
ਦੀ ਅੱਖੀਂ ਡਿੱਠੀ ਹੋਈ ਚਮਕੌਰ ਸਾਹਿਬ ਵਿਖੇ ਸ਼ਹੀਦੀ ਸੰਬੰਧੀ ਮਿਰਜ਼ਾ ਮੁਹੰਮਦ ਅਬਦੁਲ ਗਨੀ ਬੜਾ ਸੁੰਦਰ ਲਿਖਦਾ ਹੈ। ਲੜਕੇ ਨੇ ਲੜ ਕੇ ਜਾਨ ਦੀ ਅਖੀਰ ਕੋ ਜੰਗ ਮੇਂ, ਆਜਾ ਥਾ ਹੌਸਲੇ ਸੇ ਧਰਮ ਕੀ ਉਮੰਗ ਮੇਂ। ਬੇਟੇ ਕੇ ਕਤਲ ਹੋਨੇ ਕੀ ਪਹੁੰਚੀ ਜੋ ਹੀ ਖ਼ਬਰ, ਜਾਨਾ ਕਿ ਬਾਪ ਨੇ ਹੁਆ ਕਤਲ ਵੋ ਪਿਸਰ। ਸ਼ੁਕਰ ਅਕਾਲ ਪੁਰਖ ਕਾ ਕੀਆ, ਝਟ ਉਹਨਾਂ ਉਠਾ ਕੇ ਸਰ, ਔਰ ਅਰਜ਼ ਕੀ ਕਿ ਬੰਦਾ ਪੇ ਕਿਰਪਾ ਕੀ ਕਰ ਨਜ਼ਰ। ਮੁਝ ਪਰ ਯੇ ਆਜ ਤੇਰੀ ਅਮਾਨਤ ਅਦਾ ਹੁਈ, ਬੇਟੋਂ ਯਾ ਧਰਮ ਕੀ ਖਾਤਰ ਫਿਦਾ ਹੁਈ। ਉਰਦੂ ਦੇ ਪ੍ਰਸਿੱਧ ਲਿਖਾਰੀ ਮਹਾਨ ਸ਼ਾਇਰ ਹਕੀਮ ਅੱਲਾ ਯਾਰ ਖਾਂ ਜੋਗੀ ਗੰਜ ਸ਼ਹੀਦਾਂ ਵਿੱਚ ਸਾਹਿਬਜ਼ਾਦੇ ਦੀ ਬਹਾਦਰੀ ਇਉਂ ਕਲਮਬੰਦ ਕਰਦਾ ਹੈ। ਸਾਹਿਬਜ਼ਾਦਾ ਈ ਜੀ ਜਾ ਨੇ ਭਾਗੜ ਥੀ ਮਚਾ ਦੀ, ਯੇ ਫੌਜ ਭਗਾ ਦੀ, ਕਭੀ ਵੋ ਫੌਜ ਭਗਾ ਦੀ। ਬੜ੍ਹ ਚੜ੍ਹ ਕੇ ਤਵੱਕੋ ਸੇ ਸ਼ੁਜਾਅਤ ਜੋ ਦਿਖਾ ਦੀ। ਸਤਿਗੁਰੂ ਨੇ ਵਹੀ ਕਿਲਾ ਸੇ ਬੇਟੇ ਕੋ ਵਿਦਾ ਦੀ। ਸ਼ਾਬਾਸ਼ ਪਿਸਰ, ਖੂਬ ਦਲੇਰੀ ਸੇ ਲੜੇ ਹੋ, ਹਾਂ ਹਾਂ ਕਿਉਂ ਨਾ ਹੋ ਗੋਬਿੰਦ ਕੇ ਫਰਜ਼ੰਦ ਬੜੇ ਹੋ। ਸ਼ਹਿਨਸ਼ਾਹ ਦਸ਼ਮੇਸ਼ ਪਿਤਾ ਜੀ ਨੂੰ ਭਾਈ ਦਇਆ ਸਿੰਘ ਜੀ ਨੇ ਸਾਹਿਬਜ਼ਾਦਿਆਂ ਦੀਆਂ ਲਾਸ਼ਾਂ ਕਫ਼ਨ ਤੇ ਬਗੈਰ ਨੰਗੀਆਂ ਪਈਆਂ ਦੇਖ ਕੇ ਕਿਹਾ, ਸ਼ਹਿਨਸ਼ਾਹ ਜੀ, ਹੁਕਮ ਕਰੋ ਤਾਂ ਉਹਨਾਂ ਦੋਨਾਂ ਸ਼ਹੀਦ ਹੋਏ ਸਾਹਿਬਜ਼ਾਦਿਆਂ ਦੇ ਕਫ਼ਨ ਪਾ ਆਵਾਂ। ਉਸ ਸਮੇਂ ਸਤਿਗੁਰੂ ਜੀ ਨੇ ਭਾਈ ਦਇਆ ਸਿੰਘ ਜੀ ਨੂੰ ਰੋਕ ਕੇ ਜੋ ਬਚਨ ਕੀਤਾ, ਉਸ ਨੂੰ ਇੱਕ ਅਦੀਬ ਨੇ ਆਪਣੇ ਪਾਵਨ ਸ਼ਬਦਾਂ ਵਿੱਚ ਇਉਂ ਲਿਖਿਆ ਹੈ। ਸੁਨ ਰੇ ਬਾਤ ਸਤਿਗੁਰੂ ਜੀ ਬੋਲੇ, ਕਹਿਨੇ ਲੱਗੇ ਸੁਨ ਗੁਰਸਿੱਖਾ, ਧਰਮ ਕੀ ਰਾਹ ਪੈ ਜੋ ਚਲਤੇ ਹੈ, ਨਹੀਂ ਕਫਨ ਕਿਸਮਤ ਮੇਂ ਲਿਖਾ। ਸ਼ਹੀਦ ਕੇ ਮੂੰਹ ਪੇ ਕਫਨ ਕਾ ਪਰਦਾ, ਸ਼ਹਾਦਤ ਕਾ ਦਸਤੂਰ ਨਹੀਂ ਹੈ। ਔਰ ਭੀ ਕਿਤਨੇ ਲਾਲ ਹੈ ਮੇਰੇ ਜਿਨ੍ਹੋਂ ਨੇ ਯਹਾਂ ਸ਼ਹੀਦੀ ਪਾਈ। ਪੁਰਜ਼ਾ ਪੁਰਜ਼ਾ ਕੱਟ ਮਰੇ, ਨਾ ਦੁਸ਼ਮਣ ਕੋ ਪੀਠ ਦਿਖਾਈ। ਫਿਰ ਏਕ ਕੇ ਸੰਗ ਪਿਆਰ ਜਤਾਨਾ, ਕਹੀਂ ਕਾ ਇਨਸਾਫ ਨਹੀਂ ਹੈ। ਬੇਟੇ ਬੇਟੇ ਮੈਂ ਭੀ ਜੋ ਫਰਕ ਸਮਝੇ, ਐਸਾ ਕੋਈ ਬਾਪ ਨਹੀਂ ਹੈ। ਸ੍ਰੀ ਚਮਕੌਰ ਸਾਹਿਬ ਜੀ ਦੀ ਕੱਚੀ ਗੜ੍ਹੀ ਸੰਸਾਰ ਦੇ ਇਤਿਹਾਸ ਪੰਨਿਆਂ ਵਿੱਚ ਰਹਿੰਦੀ ਦੁਨੀਆ ਤੱਕ ਪੱਕਿਆ ਹੋ ਗਈ।
ਅਖੀਰ ਵਿੱਚ ਚਮਕੌਰ ਸਾਹਿਬ ਜੀ ਦੀ ਪਵਿੱਤਰ ਧਰਤੀ ਤੇ ਸਮੂਹ ਸ਼ਹੀਦਾਂ ਨੂੰ ਦਿਲੋਂ ਪ੍ਰਣਾਮ ਕਰਦਾ ਹੋਇਆ ਜੋਗੀ ਅੱਲਾ ਯਾਰ ਖਾਂ ਦਾ ਇੱਕ ਸ਼ੇਰ ਬਹੁਤ ਹੀ ਸੁੰਦਰ ਲਿਖਦਾ ਹੈ। बस एक हिंद में तीर्थ है यात्रा के लिए, कटाए बाप ने बच्चे जहाँ खुदा के लिए। मेहर की चमकौर तेरे जंग में। ਜ਼ਰੋਂ ਮੇਂ। 22 ਦਸੰਬਰ 1704 ਈਸਵੀ ਦਿਨ ਵੀਰਵਾਰ ਨੂੰ ਸ੍ਰੀ ਚਮਕੌਰ ਸਾਹਿਬ ਜੀ ਦੇ ਜੰਗ ਵਿੱਚ ਪੁਰਾਤਨ ਸਮੇਂ ਅਤੇ ਨਵੀਨ ਇਤਿਹਾਸਕਾਰਾਂ ਦੀ ਲਿਖਤ ਅਨੁਸਾਰ ਦੋ ਵੱਡੇ ਸਾਹਿਬਜ਼ਾਦਿਆਂ ਤੋਂ ਬਿਨਾਂ 40 ਸਿੰਘ ਸ਼ਹੀਦ ਹੋਏ, ਜਿਨ੍ਹਾਂ ਦੇ ਸ਼ੁਭ ਨਾਮ ਇਸ ਪ੍ਰਕਾਰ ਹਨ। ਚਮਕੌਰ ਵਿੱਚ ਸਾਹਿਬਜ਼ਾਦਾ ਅਜੀਤ ਸਿੰਘ ਅਤੇ ਜੁਝਾਰ ਸਿੰਘ ਤੋਂ ਇਲਾਵਾ ਹੇਠ ਲਿਖੇ 40 ਸਿੰਘ ਸ਼ਹੀਦ ਹੋਏ ਸਨ। ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ ਤਿੰਨ ਪਿਆਰੇ, ਭਾਈ ਦੇਵਾ ਸਿੰਘ, ਭਾਈ ਰਾਮ ਸਿੰਘ, ਭਾਈ ਟਹਿਲ ਸਿੰਘ, ਭਾਈ ਈਸਰ ਸਿੰਘ, ਭਾਈ ਫਤਿਹ ਸਿੰਘ ਪੰਜ ਮੁਕਤੇ, ਭਾਈ ਅਨਕ ਸਿੰਘ, ਭਾਈ ਅਜਮ ਸਿੰਘ, ਭਾਈ ਅਜੈਬ ਸਿੰਘ, ਭਾਈ ਮਨੀ ਸਿੰਘ ਦੇ ਤਿੰਨ ਪੁੱਤਰ, ਭਾਈ ਦਾਨ ਸਿੰਘ, ਭਾਈ ਮਨੀ ਸਿੰਘ ਦਾ ਭਰਾ, ਭਾਈ ਆਲਮ ਸਿੰਘ ਨੱਚਣਾ, ਭਾਈ ਵੀਰ ਸਿੰਘ ਉਸ ਦਾ ਭਰਾ, ਭਾਈ ਮਿਹਰ ਸਿੰਘ, ਭਾਈ ਅਮੋਲਕ ਸਿੰਘ, ਭਾਈ ਆਲਮ ਸਿੰਘ ਨੱਚਣਾ ਦੇ ਦੋ ਪੁੱਤਰ, ਭਾਈ ਮਦਨ, ਭਾਈ ਕਾਠਾ ਸਿੰਘ, ਭਾਈ ਨਾਹਰ ਸਿੰਘ, ਭਾਈ ਸ਼ੇਰ ਸਿੰਘ, ਭਾਈ ਕਿਰਪਾ ਸਿੰਘ ਦੱਤ ਤੇ ਉਸ ਦਾ ਭਰਾ, ਭਾਈ ਸਨਮੁਖ ਸਿੰਘ, ਭਾਈ ਨਾਨੂ ਸਿੰਘ ਦਿਲਬਾਲੀ, ਭਾਈ ਬਖਸ਼ੀਸ਼ ਸਿੰਘ, ਭਾਈ ਗੁਰਬਖਸ਼ ਸਿੰਘ, ਭਾਈ ਮੁਕੰਦ ਸਿੰਘ, ਭਾਈ ਮੁਕੰਦ ਸਿੰਘ ਦੂਜਾ, ਭਾਈ ਖਜ਼ਾਨ ਸਿੰਘ, ਭਾਈ ਲਾਲ ਸਿੰਘ, ਭਾਈ ਜਵਾਹਰ ਸਿੰਘ, ਭਾਈ ਕੀਰਤ ਸਿੰਘ, ਭਾਈ ਸ਼ਾਮ ਸਿੰਘ, ਭਾਈ ਹੁਕਮ ਸਿੰਘ, ਭਾਈ ਕੇਸਰ ਸਿੰਘ, ਭਾਈ ਧੰਨਾ ਸਿੰਘ, ਭਾਈ ਸੁੱਖਾ ਸਿੰਘ, ਭਾਈ ਬੁੱਢਾ ਸਿੰਘ, ਭਾਈ ਆਨੰਦ ਸਿੰਘ, ਭਾਈ ਸੰਤ ਸਿੰਘ ਬੰਗੇਸ਼ਰੀ, ਭਾਈ ਸੰਗਤ ਸਿੰਘ ਅਰੋੜਾ। ਇਹਨਾਂ ਵਿੱਚੋਂ 38 ਸਿੰਘ ਅਤੇ ਦੋ ਸਾਹਿਬਜ਼ਾਦੇ 22 ਦਸੰਬਰ ਦੀ ਸ਼ਾਮ ਨੂੰ ਅਤੇ ਦੋ ਸਿੰਘ 23 ਦਸੰਬਰ ਦੀ ਸਵੇਰ ਨੂੰ ਸ਼ਹੀਦ ਹੋਏ ਸਨ। ਕੁਝ ਲੇਖਕਾਂ ਨੇ ਚਮਕੌਰ ਦੇ 40 ਮੁਕਤਿਆਂ ਵਿੱਚ ਹੋਰ ਨਾਂ ਦਿੱਤੇ ਹਨ। ਇਹਨਾਂ ਵਿੱਚ ਭਾਈ ਸੰਤੋਖ ਸਿੰਘ, ਗਿਆਨੀ ਗਿਆਨ ਸਿੰਘ, ਭਾਈ ਸਮੀਰ ਸਿੰਘ ਤੇ ਭਾਈ ਕਾਨ੍ਹ ਸਿੰਘ ਨਾਭਾ ਹਨ। ਪਰ ਭੱਟ ਬਈਆਂ ਦੇ ਸਬੂਤਾਂ ਨੂੰ ਸਾਹਮਣੇ ਰੱਖਦਿਆਂ ਇਹ ਸੂਚੀ ਸਹੀ ਗਲਤ ਨਹੀਂ ਹੁੰਦੀਆਂ, ਸਾਬਤ ਨਹੀਂ ਹੁੰਦੀਆਂ। ਜ਼ਫ਼ਰਨਾਮੇ ਵਿੱਚ ਜਿਨ੍ਹਾਂ 40 ਮੁਕਤਿਆਂ ਦਾ ਜ਼ਿਕਰ ਆਇਆ ਹੈ, ਉਹ ਚਮਕੌਰ ਸਾਹਿਬ ਦੀ ਜੰਗ ਵਿੱਚ ਸ਼ਹੀਦ ਹੋਏ ਸਨ। ਉਹਨਾਂ ਦਾ ਹੀ ਜ਼ਫ਼ਰਨਾਮੇ ਵਿੱਚ ਦਸ਼ਮੇਸ਼ ਪਿਤਾ ਜੀ ਨੇ ਜ਼ਿਕਰ ਕੀਤਾ ਹੈ। ਚਮਕੌਰ ਸਾਹਿਬ ਦੇ ਇਸ ਮਹਾਨ ਯੁੱਧ ਵਿੱਚ ਭਾਈ ਮਨੀ ਸਿੰਘ ਜੀ ਦੇ ਘਰ ਵਿੱਚ ਜਨਮੇ 20 ਮਾਰਚ 1668 ਈਸਵੀ, 10 ਚੇਤ 1725 ਬਿਕਰਮੀ ਨੂੰ ਭਾਈ ਮਤੀ ਦਾਸ ਜੀ ਦੇ ਪੋਤਰੇ ਅਮਰੀਕ ਸਿੰਘ। ਦੂਜੇ ਭਾਈ ਅਜਬ ਸਿੰਘ 19 ਹਾੜ 1729 ਨੂੰ ਜਨਮੇ, ਪਿੰਡ ਅਲੀਪੁਰ, ਭਾਈ ਮਨੀ ਸਿੰਘ ਜੀ ਦੇ ਸਪੁੱਤਰ ਸਨ। ਤੀਜੇ ਸ਼ਹੀਦ ਭਾਈ ਮਨੀ ਸਿੰਘ ਜੀ ਦੇ ਸਪੁੱਤਰ ਭਾਈ ਅਜਾਇਬ ਸਿੰਘ ਜੀ, ਜਿਨ੍ਹਾਂ ਦਾ ਜਨਮ 13 ਮਾਘ 1733 ਬਿਕਰਮੀ ਨੂੰ ਅਲੀਪੁਰ, ਜ਼ਿਲ੍ਹਾ ਮੁਜ਼ੱਫਰਗੜ੍ਹ ਹੋਇਆ। ਚੌਥੇ ਭਾਈ ਮਨੀ ਸਿੰਘ ਜੀ ਦੇ ਭਰਾ ਭਾਈ ਦਾਨ ਸਿੰਘ ਜੀ ਹੋਏ। ਇਹਨਾਂ ਦਾ ਜਨਮ ਵੀ ਅਲੀਪੁਰ ਵਿਖੇ ਹੋਇਆ। ਇਹ ਚਾਰ ਸਿੰਘ ਭਾਈ ਮਨੀ ਸਿੰਘ ਜੀ ਦੇ ਪਰਿਵਾਰ ਵਿੱਚੋਂ ਚਮਕੌਰ ਸਾਹਿਬ ਦੀ ਜੰਗ ਵਿੱਚ ਸ਼ਹੀਦ ਹੋ ਗਏ। ਕਲਗੀਧਰ ਦਸ਼ਮੇਸ਼ ਪਿਤਾ ਜੀ ਦੇ ਛੋਟੇ ਸਾਹਿਬਜ਼ਾਦੇ ਸਰਸਾ ਕਿਨਾਰੇ ਜਦੋਂ ਪਰਿਵਾਰਕ ਵਿਛੋੜਾ ਹੋਇਆ ਤਾਂ ਮਾਤਾ ਗੁਜਰ ਕੌਰ ਜੀ ਨੇ ਇਨ੍ਹਾਂ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਨਾਲ ਰਾਤ ਕੂਮੇ ਮਸ਼ਕੀ ਦੇ ਘਰ ਕੱਟੀ। ਅਸਲ ਵਿੱਚ ਕੂਮਾ ਝੀਵਰ ਜਾਤੀ ਦਾ ਸੀ। ਜ਼ੁਲਮ ਦੀ ਤਲਵਾਰ ਦਾ ਡਰ ਦੇ ਕੇ ਇਸਲਾਮ ਵਿੱਚ ਲਿਆ ਕੇ ਇਸ ਦਾ ਨਾਂ ਕਰਮੂ ਤੋਂ ਕਰਮਦੀਨ ਰੱਖ ਦਿੱਤਾ, ਪਰ ਫੇਰ ਵੀ ਇਸ ਦੀ ਆਤਮਾ ਪ੍ਰਭੂ ਸਿਮਰਨ ਵਿੱਚ ਜੁੜੀ ਹੋਈ ਸੀ। ਇਸ ਬਾਰੇ ਦੂਨਾ ਸਿੰਘ ਹੰਡੂਰੀਆ ਲਿਖਦਾ ਹੈ: ਇਕ ਸ਼ੰਕਾ ਹਿੰਦੂ ਤਰੇ ਆਹੀ, ਤੁਰਕ ਜ਼ੋਰ ਤੈ ਜਨਮ ਬਟਾਹੀ।
ਕੰਮੇ ਤੇ ਕੰਮਾ ਤੈ ਕੀਨਾ, ਤਿਸ ਹੀ ਕੋ ਗ੍ਰਹਿ ਬਸ ਲੀਨਾ। ਲਕਸ਼ਮੀ ਨਾਂ ਦੀ ਇਸਤਰੀ ਨੇ ਖਾਣਾ ਪਕਾ ਕੇ ਇਹਨਾਂ ਨੂੰ ਖਿਲਾਇਆ। ਮਾਤਾ ਜੀ ਨੇ ਲਕਸ਼ਮੀ ਨੂੰ ਇਸ ਸੇਵਾ ਬਦਲੇ ਦੋ ਮੋਹਰਾਂ ਤੇ ਪੰਜ ਚੂੜੀਆਂ ਸੋਨੇ ਦੀਆਂ ਦਿੱਤੀਆਂ। ਦੋਇ ਮੋਹਰ ਕੀ ਆਰਸੀ, ਪਾਂਚ ਚੂੜੀਆਂ ਸਾਥ। ਤਿਸੀ ਬ੍ਰਾਹਮਣੀ ਮਾਤਾ ਲਕਸ਼ਮੀ ਜੋ ਦਈ, ਜੋ ਪਰਸਾਦੀ ਬਤ ਖਾਵਤ। ਇਸੇ ਸਮੇਂ ਮਾਤਾ ਜੀ ਨੂੰ ਗੁਰੂ ਘਰ ਵਿੱਚ ਰਹਿ ਚੁੱਕਿਆ ਰਸੋਈਆ ਬ੍ਰਾਹਮਣ ਗੰਗੂ ਮਿਲ ਗਿਆ। ਇਹ ਆਪਣੇ ਪਿੰਡ ਖੇੜੀ ਲੈ ਗਿਆ। ਬਾਬਾ ਜ਼ੋਰਾਵਰ ਸਿੰਘ ਜੀ ਦਾ ਜਨਮ ਮਾਤਾ ਜੀਤ ਕੌਰ ਜੀ ਦੀ ਕੁੱਖੋਂ 17 ਨਵੰਬਰ 1696 ਈਸਵੀ ਮੁਤਾਬਕ 18 ਮੱਘਰ 1753 ਬਿਕਰਮੀ ਦਿਨ ਮੰਗਲਵਾਰ ਨੂੰ ਹੋਇਆ ਅਤੇ ਬਾਬਾ ਫਤਿਹ ਸਿੰਘ ਜੀ ਦਾ ਜਨਮ ਮਾਤਾ ਜੀਤ ਕੌਰ ਜੀ ਦੇ ਕੁੱਖੋਂ 25 ਫਰਵਰੀ 1699 ਨੂੰ ਅਨੰਦਪੁਰ ਸਾਹਿਬ ਵਿਖੇ ਹੋਇਆ। ਇਹਨਾਂ ਦੋਨਾਂ ਹੀ ਸਾਹਿਬਜ਼ਾਦਿਆਂ ਨੂੰ 27 ਦਸੰਬਰ 1704 ਈਸਵੀ ਨੂੰ ਸਰਹੰਦ ਵਜ਼ੀਰ ਖਾਂ ਦੇ ਹੁਕਮ ਨਾਲ ਜਿਉਂਦਿਆਂ ਨੂੰ ਦੀਵਾਰਾਂ ਵਿੱਚ ਚਿਣਵਾ ਕੇ ਦਿੱਲੀ ਦੇ ਸ਼ਾਹੀ ਜੱਲਾਦ ਸ਼ਾਮਲ ਬੇਗ ਤੇ ਮਾਸ਼ਲ ਬੇਗ ਦੁਆਰਾ ਸ਼ਹੀਦ ਕਰ ਦਿੱਤਾ ਗਿਆ। ਇਸ ਤੋਂ ਪਹਿਲਾਂ ਸਰਹੰਦ ਦਾ ਸੂਬਾ ਵਜ਼ੀਰ ਖਾਂ ਦੇ ਹੁਕਮ ਨਾਲ ਮਾਤਾ ਗੁਜਰੀ ਜੀ ਅਤੇ ਦੋਨੋਂ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਕੈਦ ਕਰਕੇ ਰੱਖਿਆ ਅਤੇ ਭਾਈ ਮੋਤੀ ਰਾਮ ਮਹਿਰਾ ਨੇ ਇਹਨਾਂ ਨੂੰ ਦੁੱਧ ਪਿਲਾਉਣ ਦੀ ਸੇਵਾ ਕੀਤੀ। ਮਾਤਾ ਜੀ ਨੇ ਮੋਤੀ ਰਾਮ ਮਹਿਰੇ ਨੂੰ ਸੇਵਾ ਕਰਨ 'ਤੇ ਅਸੀਸਾਂ ਦਿੱਤੀਆਂ। ਭਿਖ ਕੇ ਪ੍ਰੇਮ ਸੋ ਮੋਤੀ ਕੇਰਾ, ਮਾਤਾ ਕਹਿ ਜੋ ਭਲਾ ਹੋਵੇ ਤੇਰਾ। ਭਾਈ ਮੋਤੀ ਰਾਮ ਪੰਜ ਪਿਆਰਿਆਂ 'ਚੋਂ ਭਾਈ ਹਿੰਮਤ ਸਿੰਘ ਦੇ ਸਕੇ ਭਤੀਜੇ ਸਨ। ਭਾਈ ਹਿੰਮਤ ਸਿੰਘ ਜੋਤੀ ਰਾਮ ਝੀਵਰ ਦਾ ਬੇਟਾ ਅਤੇ ਮਾਤਾ ਰਾਮੋ ਜੀ ਦੀ ਪਾਵਨ ਕੁੱਖੋਂ 18 ਜਨਵਰੀ 1661 ਈਸਵੀ ਮੁਤਾਬਕ 5 ਮਾਘ 1718 ਬਿਕਰਮੀ ਨੂੰ ਜਨਮ ਲਿਆ ਅਤੇ ਸਰਸਾ ਨਦੀ ਦੇ ਕਿਨਾਰੇ 20 ਦਸੰਬਰ 1704 ਈਸਵੀ ਬੁੱਧਵਾਰ ਨੂੰ ਭਾਈ ਹਿੰਮਤ ਸਿੰਘ ਮੁਗਲਾਂ ਨਾਲ ਮੁਕਾਬਲਾ ਕਰਦੇ ਹੋਏ ਸ਼ਹੀਦ ਹੋ ਗਏ। ਅਮਰ ਸ਼ਹੀਦ ਬਾਬਾ ਮੋਤੀ ਰਾਮ ਜੀ ਮਹਿਰਾ ਦੇ ਲੇਖਕ ਅਤੇ ਸਾਹਿਬ ਮੈਗਜ਼ੀਨ ਦੇ ਚੀਫ ਐਡੀਟਰ ਸਰਦਾਰ ਰਣਜੀਤ ਸਿੰਘ ਰਾਣਾ ਲਿਖਦੇ ਹਨ, ਇਹਨਾਂ ਦੇ ਬਜ਼ੁਰਗ ਭਾਈ ਜੀ ਦੇ ਪੋਤਰੇ ਭਾਈ ਦਿਆਲਾ ਸਿੰਘ ਜੀ ਤੇ ਭਾਈ ਕੇਹਰੂ ਜੀ ਭਾਈ ਹਿੰਮਤ ਸਿੰਘ ਜੀ ਦੀ ਭੂਆ ਦੇ ਪੁੱਤਰ ਸਨ। ਇਹ ਦੋਵੇਂ ਭਰਾ ਮਾਤਾ ਗੁਜਰ ਕੌਰ ਜੀ ਦੀ ਸੇਵਾ ਵਿੱਚ ਰਹੇ ਅਤੇ ਭਾਈ ਦਿਆਲਾ ਸਿੰਘ ਜੀ ਸਰਸਾ ਦੇ ਯੁੱਧ ਵਿੱਚ ਅਤੇ ਭਾਈ ਕੇਹਰ ਸਿੰਘ ਚਮਕੌਰ ਸਾਹਿਬ ਦੇ ਯੁੱਧ ਵਿੱਚ ਸ਼ਹੀਦੀਆਂ ਪਾ ਗਏ।
ਸ੍ਰੀ ਅਨੰਦਪੁਰ ਸਾਹਿਬ ਤੋਂ 20 ਦਸੰਬਰ 1704 ਨੂੰ ਮਾਤਾ ਗੁਜਰ ਕੌਰ ਜੀ ਅਤੇ ਦੋਨੋਂ ਛੋਟੇ ਸਾਹਿਬਜ਼ਾਦੇ ਚੱਲ ਕੇ ਰਾਤ ਸਰਸਾ ਪਾਰ ਕਰਕੇ ਕੁੰਮੇ ਮਸ਼ਕਰੀ ਦੇ ਘਰ ਰਹੇ। ਇੱਕ ਲਛਮੀ ਨਾਮੀ ਬ੍ਰਾਹਮਣੀ ਨੇ ਪ੍ਰਸ਼ਾਦਾ ਛਕਾਉਣ ਦੀ ਸੇਵਾ ਕੀਤੀ। ਇਸ ਗੱਲ ਦੀ ਕਨਸੋਹ ਸਹੇੜੀ ਦੇ ਵਸਨੀਕ ਦੇ ਦੋ ਬ੍ਰਾਹਮਣਾਂ ਮਸੰਦਾਂ ਨੂੰ ਲੱਗ ਗਈ, ਜਿਨ੍ਹਾਂ ਦੇ ਨਾਮ ਦਰਬਾਰੀ ਤੇ ਧੂਮਾ ਸਨ। ਇਹ ਦੋਨੋਂ ਮਸੰਦ ਮਾਤਾ ਜੀ ਨੂੰ ਆਪਣੇ ਪਿੰਡ ਖੇੜੀ ਲੈ ਗਏ। ਦੋਵੇਂ ਕਪਟੀ ਸਨ। ਖੁਰਜੀ ਵੇਖ ਕੇ ਨੀਅਤ ਬਦਲ ਗਈ। ਰਾਤ ਨੂੰ ਮੋਹਰਾਂ ਦੀ ਖੁਰਦ ਲੁਕੋ ਦਿੱਤੀ। ਮਸੰਦਾਂ ਨੂੰ ਪੁੱਛਣ 'ਤੇ ਮਾਤਾ ਜੀ ਨਾਲ ਝਗੜਾ ਕੀਤਾ ਅਤੇ ਮਾਤਾ ਜੀ ਦੋਨੋਂ ਸਾਹਿਬਜ਼ਾਦਿਆਂ ਨੂੰ ਘਰੋਂ ਬਾਹਰ ਕੱਢ ਦਿੱਤਾ। ਇਹਨਾਂ ਦਿਨਾਂ ਵਿੱਚ ਗੰਗੂ ਇਹਨਾਂ ਮਸੰਦਾਂ ਦੀ ਨੌਕਰੀ ਕਰਦਾ ਸੀ। ਇਹਨਾਂ ਮਸੰਦਾਂ ਨੇ ਮੋਰਿੰਡਾ ਥਾਣੇ ਖ਼ਬਰ ਦੇ ਕੇ ਜਾਨੀ ਖਾਨ ਤੇ ਮਾਨੀ ਖਾਨ ਦੋਨੋਂ ਪੁਲਿਸ ਅਧਿਕਾਰੀਆਂ ਦੀ ਹਵਾਲਾਤ ਵਿੱਚ ਦੇ ਦਿੱਤਾ। ਵਜ਼ੀਰ ਖਾਨ ਦੇ ਹੁਕਮ ਅਨੁਸਾਰ ਇਹਨਾਂ ਦੋਹਾਂ ਨੂੰ ਨੀਹਾਂ ਵਿੱਚ ਚਿਣਵਾ ਕੇ ਸ਼ਹੀਦ ਕਰ ਦਿੱਤਾ। ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਦੀ ਪਹਿਲੀ ਪੇਸ਼ੀ 25 ਦਸੰਬਰ 1704 ਵਿੱਚ 26 ਦਸੰਬਰ ਨੂੰ ਸ਼ਹੀਦੀਆਂ ਤਾਈਂ ਕਚਹਿਰੀ ਵਿੱਚ ਪੇਸ਼ ਕੀਤਾ ਗਿਆ। ਲਾਲਚ ਦੇਣ, ਡਰਾਉਣ ਤੇ ਧਮਕਾਉਣ ਦਾ ਨਾਟਕ ਕਰਕੇ ਦਿਖਾਇਆ, ਪਰ ਦੋਨੋਂ ਸਾਹਿਬਜ਼ਾਦੇ ਆਪਣੇ ਧਰਮ ਉੱਤੇ ਦ੍ਰਿੜ ਰਹੇ। ਹਰ ਸਵਾਲ ਦਾ ਜਵਾਬ ਗੱਜ ਕੇ ਦਿੰਦੇ ਰਹੇ। 27 ਦਸੰਬਰ 1704 ਨੂੰ ਕੁਦਰਤੀ ਦਿੱਲੀ ਦੇ ਸ਼ਾਹੀ ਜੱਲਾਦਾਂ ਨੇ ਆਪਣੀਆਂ ਸੇਵਾਵਾਂ ਪੇਸ਼ ਕੀਤੀਆਂ। ਦੋਨੋਂ ਸਾਹਿਬਜ਼ਾਦੇ ਉਹਨਾਂ ਦੇ ਹਵਾਲੇ ਕੀਤੇ ਗਏ। ਉਹਨਾਂ ਦੋਨਾਂ ਨੇ ਹੀ ਸਾਹਿਬਜ਼ਾਦਿਆਂ ਨੂੰ ਦੀਵਾਰ ਵਿੱਚ ਚਿਣਵਾ ਕੇ ਸ਼ਹੀਦ ਕਰ ਦਿੱਤਾ। ਇਸ ਦਿਨ 27 ਦਸੰਬਰ 1704 ਤੋਂ ਦਿਨ ਵੀਰਵਾਰ ਸੀ। ਮਾਤਾ ਜੀ ਨੇ ਇਹ ਸਾਕਾ ਸੁਣ ਕੇ ਪ੍ਰਾਣ ਚੜ੍ਹਾ ਲਏ ਅਤੇ ਅਟੱਲ ਸਮਾਧੀ ਵਿੱਚ ਚਲੇ ਗਏ। ਸੰਸਕਾਰ ਲਈ ਜਗ੍ਹਾ ਮੋਹਰਾਂ ਵਿਛਾ ਕੇ ਟੋਡਰ ਮੱਲ ਨੇ ਸੇਵਾ ਪ੍ਰਾਪਤ ਕੀਤੀ ਅਤੇ 27 ਦਸੰਬਰ 1704 ਈਸਵੀ ਦਿਨ ਵੀਰਵਾਰ ਸ਼ਾਮ ਨੂੰ ਤਿੰਨਾਂ ਇਕੱਠਿਆਂ ਦਾ ਸੰਸਕਾਰ ਕੀਤਾ ਗਿਆ। ਉਸ ਸਥਾਨ 'ਤੇ ਅੱਜ ਗੁਰਦੁਆਰਾ ਜੋਤੀ ਸਰੂਪ ਸ੍ਰੀ ਫਤਿਹਗੜ੍ਹ ਸਾਹਿਬ ਸੋਭਤ ਹੈ। ਧੰਨ ਭਾਗ ਹਮਾਰੇ ਹੈ ਮਾਈ, ਧਰਮ ਹਿਤ ਤਨ ਜੇ ਕਰ ਜਾਈ। ਹਮਰੇ ਬੰਸ ਰੀਤ ਈਮ ਆਈ, ਸੀਸ ਦੇਤੇ ਪਰ ਧਰਮ ਨ ਜਾਈ। ਇਹਨਾਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਹਕੀਮ ਅੱਲਾ ਯਾਰ ਖਾਂ ਜੋਗੀ ਸ਼ਹੀਦਾਨ ਵਫ਼ਾ ਵਿੱਚ ਇਸ ਤਰ੍ਹਾਂ ਕਲਮਬੰਦ ਕਰਦਾ ਹੈ: ਹਮ ਜਾਨ ਦੇ ਕੇ ਔਰੋਂ ਕੀ ਜਾਨ ਬਚਾ ਚਲੇ, ਸਿੱਖੀ ਕੀ ਨੀਂਵ ਹਮ ਹੈ ਸਰੋਂ ਪਰ ਉਠਾ ਚਲੇ। ਗੁਰਿਆਈ ਕਾ ਹੈ ਕਿੱਸਾ ਜਹਾਂ ਮੇਂ ਬਣਾ ਚਲੇ, ਸਿੰਘੋਂ ਕੀ ਸੁਲਤਾਨ ਕਾ ਹੈ ਪੌਦਾ ਲਗਾ ਚਲੇ। ਇੱਕ ਕਵੀ ਨੇ ਜਦੋਂ ਇਹਨਾਂ ਦੋਨੋਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਵਾਇਆ ਜਾ ਰਿਹਾ ਸੀ ਤਾਂ ਬੜਾ ਸੁੰਦਰ ਸੀਨ ਖਿੱਚਿਆ ਹੈ। ਉਹ ਲਿਖਦਾ ਹੈ: ਸ਼ਾਲਾ ਫੂਟ ਪਏ ਫੂਟਣ ਜੋਗੀਆਂ ਨੂੰ, ਜਿਨ੍ਹਾਂ ਪਲ ਵਿੱਚ ਬਣਾਈ ਦੀਵਾਰ ਫੁੱਟ ਫੁੱਟ। ਫੁੱਟ ਫੁੱਟ ਕੰਧ ਉੱਤੇ ਫੁੱਟ ਫੁੱਟ ਫ਼ਰਕ ਛੱਡ ਕੇ, ਉੱਤੇ ਖੜ੍ਹੇ ਕੀਤੇ ਹੋਣਹਾਰ ਫੁੱਟ ਫੁੱਟ। ਫੁੱਟ ਫੁੱਟ ਖ਼ੂਨ ਵਗਦਾ ਫੱਟੇ ਗੋਡਿਆਂ 'ਚੋਂ, ਵੇਖਣ ਵਾਲੇ ਰੋਣ ਨਰ ਨਾਰ ਫੁੱਟ ਫੁੱਟ। ਫੁੱਟ ਗਈ ਸਾਰੀ ਦੀਵਾਰ ਫੁੱਟ ਫੁੱਟ, ਪਰ ਫੁੱਟੇ ਨਾ ਫਿਰ ਬਰਖੁਰਦਾਰ ਫੁੱਟ ਫੁੱਟ। ਇਸ ਸਮੇਂ ਦਸ਼ਮੇਸ਼ ਪਿਤਾ ਜੀ ਨੇ ਮਾਛੀਵਾੜੇ ਦੇ ਜੰਗਲਾਂ ਵਿੱਚ ਹੁੰਦੇ ਹੋਏ ਰਾਏਕੋਟ ਰਾਏ ਕੱਲੇ ਦੇ ਪਾਸ ਪਹੁੰਚੇ ਤਾਂ ਸਤਿਗੁਰੂ ਜੀ ਦੀ ਆਗਿਆ ਵਿੱਚ ਰਾਏ ਨੂੰ ਕਿਹਾ ਕਿ ਕੋਈ ਬੰਦਾ ਸਰਹੰਦ ਭੇਜੋ ਜੋ ਸਾਹਿਬਜ਼ਾਦਿਆਂ ਦੀ ਖ਼ਬਰ ਲੈ ਕੇ ਆਵੇ। ਤਾਂ ਰਾਏ ਕੱਲੇ ਨੇ ਮੱਝੀਆਂ ਚਾਰਨ ਵਾਲੇ ਮਾਹੀ ਚਰਵਾਹਾ, ਜਿਸ ਦਾ ਨਾਮ ਨੂਰਾ ਮਾਹੀ ਸੀ, ਉਸ ਨੂੰ ਭੇਜਿਆ ਤੇ ਉਹ ਸਰਹੰਦ ਪਹੁੰਚ ਕੇ ਬਹੁਤ ਛੇਤੀ ਵਾਪਸ ਮੁੜਿਆ ਤੇ ਉਸ ਨੇ ਗੁਰੂ ਚਰਨਾਂ ਵਿੱਚ ਨਮਸਕਾਰ ਕਰਕੇ ਬੈਰਾਗ ਵਿੱਚ ਆ ਕੇ ਕਲਗੀਧਰ ਜੀ ਨੂੰ ਦੱਸਿਆ ਕਿ ਸ਼ਹਿਨਸ਼ਾਹ ਜੀ, ਦੋਨੋਂ ਸਾਹਿਬਜ਼ਾਦਿਆਂ ਨੂੰ ਸੂਬਾ ਸਰਹੰਦ ਵਜ਼ੀਰ ਖਾਂ ਨੇ ਨੀਹਾਂ ਵਿੱਚ ਚਿਣਵਾ ਕੇ ਸ਼ਹੀਦ ਕਰ ਦਿੱਤਾ ਹੈ। ਤਾਂ ਕਲਗੀਧਰ ਜੀ ਨੇ ਨੂਰੇ ਮਾਹੀ ਤੋਂ ਸੁਣ ਕੇ ਤੀਰ ਨਾਲ ਇੱਕ ਕਾਹੀ ਦਾ ਬੂਟਾ ਪੁੱਟ ਕੇ ਫਰਮਾਨ ਕੀਤਾ ਕਿ ਹੁਣ ਮੁਗਲਾਂ ਦੀ ਜੜ੍ਹ ਪੁੱਟੀ ਗਈ ਹੈ। ਗੁਰਦੁਆਰਾ ਟਾਹਲੀਆਣਾ ਸਾਹਿਬ ਜੀ ਦੇ ਸਾਹਮਣੇ ਗੇਟ 'ਤੇ ਇਹ ਅੱਖਰ ਲਿਖੇ ਹਨ: ਸੁਣਿਆ ਸਾਕਾ ਤੇ ਤੀਰ ਦੇ ਨਾਲ ਊਏ ਬੂਟਾ ਦੱਬ ਦਾ ਪੁੱਟ ਫਰਮਾਨ ਕੀਤਾ, ਮੁਗਲ ਰਾਜ ਦੀ ਜੜ੍ਹ ਅੱਜ ਗਈ ਪੁੱਟੀ, ਮੇਰੇ ਲਾਲਾਂ ਨੇ ਜੋ ਬਲੀਦਾਨ ਦਿੱਤਾ। ਇੱਥੇ ਸਮਾਪਤ ਕਰਦੇ ਹਾਂ। ਬੋਲਣ ਵਿੱਚ ਕੋਈ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨੀ, ਆਪਦੀ ਅਣਜਾਣ ਬੱਚੀ ਦੇ ਸਿਰ 'ਤੇ ਹੱਥ ਰੱਖਣਾ, ਨਾਮ ਦੀ ਦਾਤ ਬਖਸ਼ਣੀ, ਚਰਨਾਂ ਦੀ ਪ੍ਰੀਤ ਬਖਸ਼ਣੀ, ਆਪਦੇ ਨਾਮ ਨਾਲ ਜੋੜਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।